Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਲੋਕਾਂ ਨੂੰ ਮਿਲੇਗਾ ਇੱਕ ਹੋਰ ਵੱਡਾ ਤੋਹਫਾ। ਪੰਜਾਬ ਸਰਕਾਰ ਨੇ ਸੁਣਾਈ ਨਵੀਂ ਵੱਡੀ ਖੁਸ਼ਖਬਰੀ। bhagwant mann ਸਰਕਾਰ ਤੇ ਭੜਕੇ ਨਵਜੋਤ ਸਿੰਘ ਸਿੱਧੂ, ਗੁੱਸੇ ਸੁਣਾਈਆਂ ਖਰੀਆਂ ਖਰੀਆਂ, ਕਰਤੇ ਵੱਡੇ ਖੁਲਾਸੇ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਮੁਲਾਜ਼ਮ ਯੂਨੀਅਨ ਨੇ ਅੱਜ ਤੋਂ ਕਰਤਾ ਵੱਡਾ ਐਲਾਨ। ਪੰਜਾਬ 'ਚ ਰਾਸ਼ਨ ਮਾਫੀਆ ਤੇ ਪੰਜਾਬ ਸਰਕਾਰ ਨੇ ਕਸੀ ਨਕੇਲ, ਡਿਪੂਆਂ ਤੇ ਅਨਾਜ ਦੀ ਚੱਲ ਰਹੀ ਸਪਲਾਈ ਕੀਤੀ ਬੰਦ। ਪੰਜਾਬ 'ਚ ਹਲੇ ਠੰਡ ਤੋਂ ਨਹੀਂ ਮਿਲੇਗੀ ਰਾਹਤ, ਸੰਘਣੀ ਧੁੰਦ ਤੇ ਸੀਤ ਲਹਿਰ ਦਾ ਰੈੱਡ ਅਲਰਟ ਹੋਇਆ ਜਾਰੀ। ਆਪ ਨਾਲ ਗੱਠਜੋੜ ਬਾਰੇ ਨਰਮ ਪਏ ਬਾਜਵਾ ਦੇ ਸੁਰ, ਕਿਹਾ ਪਾਰਟੀ ਹਾਈਕਮਾਂਡ ਦੇ ਫੈਸਲੇ ਤੇ ਬਣੇਗੀ ਸਹਿਮਤੀ। ਪੰਜਾਬ ਦੀ bhagwant mann ਸਰਕਾਰ ਨੇ ਪੰਜਾਬ ਦੇ ਲੋਕਾਂ ਲਈ ਵੱਡਾ ਐਲਾਨ ਕੀਤਾ ਹੈ। ਪੰਜਾਬ ਸਰਕਾਰ 26 ਜਨਵਰੀ ਨੂੰ 125 ਨਵੇਂ ਆਮ ਆਦਮੀ ਕਲੀਨਿਕ ਜਨਤਾ ਨੂੰ ਸਮਰਪਿਤ ਕਰਨ ਦੀ ਤਿਆਰੀ ਵਿੱਚ ਹੈ। ਇਹਨਾਂ ਵਿੱਚੋਂ 112 ਦਾ ਕੰਮ ਪੂਰਾ ਹੋ ਚੁੱਕਾ ਹੈ। ਡਾਕਟਰਾਂ ਤੋਂ ਲੈ ਕੇ ਹੋਰ ਸਟਾਫ ਵੀ ਤਾਇਨਾਤ ਕੀਤਾ ਜਾ ਚੁੱਕਾ ਹੈ। ਇਹਨਾਂ ਵਿੱਚ ਡਾਕਟਰ, ਫਾਰਮਾਸਿਸਟ ਤੇ ਲੈਬ ਅਸਿਸਟੈਂਟ ਸ਼ਾਮਿਲ ਹਨ। ਜਿਵੇਂ ਹੀ ਕਲੀਨਿਕ ਸ਼ੁਰੂ ਹੋਣਗੇ ਤਾਂ ਸਟਾਫ ਆਪਣੀ ਡਿਊਟੀ ਸੰਭਾਲ ਲਵੇਗਾ। ਇਹਨਾਂ ਸਾਰੇ ਕਲੀਨਿਕਾਂ ਵਿੱਚ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ। ਇਹਨਾਂ ਦੇ ਸ਼ੁਰੂ ਹੁੰਦੇ ਹੀ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ, ਫਿਰ ਉਹਨਾਂ ਨੂੰ ਇਲਾਜ ਲਈ ਧੱਕੇ ਨਹੀਂ ਖਾਣੇ ਪੈਣਗੇ। ਇਸ ਤੋਂ ਪਹਿਲਾਂ ਸਰਕਾਰ ਨੇ 644 ਮੁਹੱਲਾ ਕਲੀਨਿਕ ਖੋਲ੍ਹੇ ਹਨ। ਇਹਨਾਂ ਦਾ ਫਾਇਦਾ ਲੋਕਾਂ ਵੱਲੋਂ ਚੁੱਕਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਪੰਜਾਬ ਦੇ ਸਿਹਤ ਮਾਡਲ ਦੀ ਚਰਚਾ ਹੋ ਰਹੀ ਹੈ। ਆਮ ਆਦਮੀ ਕਲੀਨਿਕ ਸੀਐਮ bhagwant mann ਦਾ ਡੀ ਪ੍ਰੋਜੈਕਟ ਹੈ। ਵੱਡੇ ਸ਼ਹਿਰਾਂ ਵਿੱਚ ਖੋਲ੍ਹੇ ਗਏ ਮੁਹੱਲਾ ਕਲੀਨਿਕਾਂ ਦਾ ਰਿਸਪੌਂਸ ਕਾਫੀ ਵਧੀਆ ਹੈ। ਅਜਿਹੇ ਵਿੱਚ ਸਰਕਾਰ ਨੇ 6 ਸ਼ਹਿਰਾਂ ਵਿੱਚ ਲਗਭਗ 30 ਨਵੇਂ ਕਲੀਨਿਕ ਖੋਲ੍ਹਣ ਦੀ ਯੋਜਨਾ ਤਿਆਰ ਕੀਤੀ ਹੈ। ਇਹਨਾਂ ਜ਼ਿਲ੍ਹਿਆਂ ਦੇ ਸਾਰੇ ਡਿਪਟੀ ਕਮਿਸ਼ਨਰਾਂ ਤੇ ਸਿਵਲ ਸਰਜਨਾਂ ਨੂੰ 20 ਫਰਵਰੀ ਤੋਂ ਪਹਿਲਾਂ ਕਲੀਨਿਕ ਤਿਆਰ ਕਰਨ ਦੇ ਹੁਕਮ ਦਿੱਤੇ ਗਏ ਹਨ, ਤਾਂ ਕਿ ਇਹਨਾਂ ਨੂੰ ਫਰਵਰੀ ਮਹੀਨੇ ਵਿੱਚ ਸ਼ੁਰੂ ਕੀਤਾ ਜਾ ਸਕੇ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਮੁੱਖ ਮੰਤਰੀ bhagwant mann ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਵੱਡੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਪੰਜਾਬ ਦੇ ਮੁੱਦਿਆਂ ਉੱਤੇ ਮੁੱਖ ਮੰਤਰੀ bhagwant mann ਨੂੰ ਖੁੱਲ੍ਹੀ ਬਹਿਸ ਦੀ ਚੁਣੌਤੀ ਵੀ ਦਿੱਤੀ ਹੈ। ਉਹਨਾਂ ਨੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਕਿ ਜਿਹੜੇ ਮੁੱਖ ਮੰਤਰੀ ਲੋਕ ਮੁੱਦਿਆਂ ਦੀ ਗੱਲ ਕਰਦੇ ਸਨ, ਉਹ ਅੱਜ ਖੁਦ 150 ਗੱਡੀਆਂ ਕਾਫਲੇ ਨਾਲ ਨਿਕਲਦੇ ਹਨ, ਜਿਸ ਨਾਲ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਵੇਲੇ ਪੰਜਾਬ ਕੰਗਾਲ ਹੋ ਰਿਹਾ ਹੈ ਅਤੇ ਕਰਜ਼ੇ ਦੀ ਮਾਰ ਹੇਠ ਦੱਬਿਆ ਹੋਇਆ ਹੈ। ਸੂਬੇ ਦੀ ਹਾਲਤ ਇਹ ਹੈ ਕਿ ਰੁਜ਼ਗਾਰ ਮੰਗ ਰਹੇ ਨੌਜਵਾਨਾਂ ਉੱਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਅੱਜ ਪੰਜਾਬ ਨੂੰ ਬਚਾਉਣ ਲਈ ਮੌਜੂਦਾ ਪ੍ਰਣਾਲੀ ਨੂੰ ਬਦਲਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਈਡੀ ਸਾਹਮਣੇ ਪੇਸ਼ ਹੋਣ ਤੋਂ ਬਹਾਨੇਬਾਜ਼ੀ ਕਰਨ ਉੱਤੇ ਵੀ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਆਪਣੇ ਅੰਦਾਜ਼ ਵਿੱਚ ਕੇਂਦਰ ਉੱਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕਿਸੇ ਨੂੰ ਈਡੀ ਦਾ ਫੋਨ ਆਉਂਦਾ ਹੈ ਤਾਂ ਉਹ ਭਾਜਪਾ 'ਚ ਸ਼ਾਮਿਲ ਹੋਣ ਦੀ ਗੱਲ ਆਖ ਕੇ ਖਹਿੜਾ ਛੁਡਵਾ ਲੈਂਦਾ ਹੈ। ਪੰਜਾਬ 'ਚ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ 'ਚ ਸਰਕਾਰੀ ਬੱਸਾਂ ਦਾ ਸਫ਼ਰ ਕਰਨਾ ਅੱਜ ਤੋਂ ਔਖਾ ਹੋ ਸਕਦਾ ਹੈ, ਕਿਉਂਕਿ ਮੁਲਾਜ਼ਮ ਯੂਨੀਅਨ ਵੱਲੋਂ ਬੱਸਾਂ 'ਚ ਜਿੰਨੀਆਂ ਸੀਟਾਂ ਹਨ, ਓਨੀਆਂ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ। ਦਰਅਸਲ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਹਿੱਟ ਐਂਡ ਰਨ ਕਾਲੇ ਕਾਨੂੰਨ ਕਾਰਨ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਕਾਮਿਆਂ ਨੇ ਇਸ ਖਿਲਾਫ ਆਵਾਜ਼ ਬੁਲੰਦ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ। ਇਸ ਵਿੱਚ ਸਰਕਾਰ ਖਿਲਾਫ ਰੋਸ ਪ੍ਰਗਟ ਕਰਦੇ ਹੋਏ ਕਾਮਿਆਂ ਨੇ ਬੱਸਾਂ 'ਚ ਜਿੰਨੀਆਂ ਵੀ ਸਵਾਰੀਆਂ ਦੀ ਸੀਟਾਂ ਹਨ, ਉਨੀਆਂ ਹੀ ਸਵਾਰੀਆਂ ਬੱਸਾਂ 'ਚ ਬਿਠਾਉਣ ਦਾ ਐਲਾਨ ਕੀਤਾ ਹੈ, ਕਿਉਂਕਿ ਹਿੱਟ ਐਂਡ ਰਨ ਕਾਨੂੰਨ ਕਾਰਨ ਉਹ ਕੋਈ ਵੀ ਜੋਖਿਮ ਨਹੀਂ ਉਠਾਉਣਾ ਚਾਹੁੰਦੇ। ਇਸ ਕਾਰਨ ਡਰਾਈਵਰਾਂ, ਕੰਡਕਟਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਨਾਲ ਹੀ ਰੋਜ਼ਾਨਾ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲੇ ਲੋਕਾਂ ਨੂੰ ਵੀ ਔਖੀ ਹੋ ਸਕਦੀ ਹੈ। ਟਰਾਂਸਪੋਰਟ ਦੇ ਮੁਲਾਜ਼ਮਾਂ ਵੱਲੋਂ 52 ਸੀਟਾਂ ਵਾਲੀ ਬੱਸ ਵਿੱਚ ਅੱਜ ਤੋਂ 52 ਸਵਾਰੀਆਂ ਨੂੰ ਸਫ਼ਰ ਕਰਵਾਇਆ ਜਾਵੇਗਾ। ਪੰਜਾਬ 'ਚ ਬੀਬੀਆਂ ਦੇ ਮੁਫਤ ਸਫ਼ਰ ਕਾਰਨ ਸਰਕਾਰ ਨੂੰ ਵੱਡਾ ਘਾਟਾ ਪੈ ਰਿਹਾ ਹੈ। ਸਰਕਾਰ ਨੂੰ ਮੁਫਤ ਬੱਸ ਯੋਜਨਾ ਦੇ ਪੈਸੇ PRTC ਅਤੇ ਪੰਜਾਬ ਰੋਡਵੇਜ਼ ਨੂੰ ਅਦਾ ਕਰਨੇ ਪੈ ਰਹੇ ਹਨ। ਸੂਤਰਾਂ ਮੁਤਾਬਿਕ ਮੁਫਤ ਬੱਸ ਸੇਵਾ ਬਦਲੇ ਸਰਕਾਰ ਸਰਕਾਰੀ ਟਰਾਂਸਪੋਰਟ ਅਦਾਰਿਆਂ ਨੂੰ ਕਰੀਬ 350 ਕਰੋੜ ਰੁਪਏ ਦੀ ਸਾਲਾਨਾ ਅਦਾਇਗੀ ਕਰਦੀ ਹੈ ਅਤੇ ਮੌਜੂਦਾ ਸਮੇਂ ਸਰਕਾਰ ਵੱਲ ਟਰਾਂਸਪੋਰਟ ਅਧਿਕਾਰੀਆਂ ਦੇ ਕਰੋੜਾਂ ਰੁਪਏ ਖੜ੍ਹੇ ਹਨ। ਮਾਨ ਸਰਕਾਰ ਨੇ ਪੰਜਾਬ 'ਚ ਸਰਗਰਮ ਰਾਸ਼ਨ ਮਾਫੀਆ ਤੇ ਨਕੇਲ ਕੱਸੀ ਹੈ ਅਤੇ ਸਾਲ ਪੁਰਾਣੀ ਚੱਲ ਰਹੀ ਪ੍ਰਥਾ ਨੂੰ ਠੱਲ੍ਹ ਪਾਈ ਹੈ। ਮਿਲੇ ਅੰਕੜਿਆਂ ਦੇ ਮੁਤਾਬਿਕ ਸਰਕਾਰ ਵੱਲੋਂ ਜਿੱਥੇ 6000 ਤੋਂ ਵੱਧ ਡਿਪੂਆਂ ਤੇ ਅਨਾਜ ਦੀ ਚੱਲ ਰਹੀ ਸਪਲਾਈ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਗਿਆ ਹੈ, ਉੱਥੇ ਹੀ ਰਾਸ਼ਨ ਡਿਪੂਆਂ ਤੇ 200 ਤੋਂ ਵੱਧ ਰਾਸ਼ਨ ਕਾਰਡ ਨਾ ਲਗਾਉਣ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ। ਸਰਕਾਰ ਵੱਲੋਂ ਕੀਤੀ ਗਈ ਇਸ ਪਹਿਲਕਦਮੀ ਨਾਲ ਜਿੱਥੇ ਪੰਜਾਬ ਭਰ 'ਚ ਸਰਕਾਰੀ ਅਨਾਜ ਦੀ ਹੋ ਰਹੀ ਕਾਲਾਬਾਜ਼ਾਰੀ ਖਤਮ ਹੋਣ ਦੀਆਂ ਸੰਭਾਵਨਾਵਾਂ ਵਧੀਆਂ ਹਨ, ਉੱਥੇ ਹੀ ਲੋੜਵੰਦ ਅਤੇ ਗਰੀਬਾਂ ਦੇ ਹੱਕ ਉਹਨਾਂ ਦੇ ਰਸੋਈ ਘਰਾਂ ਤੱਕ ਪਹੁੰਚਣ ਦੀ ਉਮੀਦ ਵੀ ਜਾਗ ਉੱਠੀ ਹੈ। ਅਸਲ ਵਿੱਚ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਅਤੇ ਸ਼ਹਿਰਾਂ ਵਿੱਚ ਡਿਪੂ ਹੋਲਡਰਾਂ ਵੱਲੋਂ ਵਿਭਾਗੀ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਨਾਲ ਸੈਟਿੰਗ ਕਰਕੇ ਜਿੱਥੇ ਇਕੱਠੇ ਦਰਜਨ ਰਾਸ਼ਨ ਡਿਪੂਆਂ ਦੀ ਸਪਲਾਈ ਅਟੈਚ ਕਰਕੇ ਖਪਤਕਾਰਾਂ ਨੂੰ ਅਨਾਜ ਵੰਡਣ ਦੇ ਨਾਂ ਤੇ ਕਣਕ ਦੀ ਕਾਲਾਬਾਜ਼ਾਰੀ ਕਰਨ ਦਾ ਵੱਡਾ ਨੈਟਵਰਕ ਚਲਾਇਆ ਜਾ ਰਿਹਾ ਹੈ, ਉੱਥੇ ਹੀ ਕੇਂਦਰ ਸਰਕਾਰ ਦੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਯੋਜਨਾ ਤਹਿਤ ਨਿਰਧਾਰਤ ਕੀਤੇ ਗਏ ਸਾਰੇ ਨਿਯਮ ਅਤੇ ਸ਼ਰਤਾਂ ਦਾ ਖੁੱਲ੍ਹ ਕੇ ਜਨਾਜ਼ਾ ਕੱਢਦੇ ਹੋਏ ਆਪਣੇ ਡਿਪੂਆਂ ਦੇ ਕਈ ਹਜ਼ਾਰ ਰਾਸ਼ਨ ਕਾਰਡਾਂ ਦੇ ਹਿੱਸੇ ਦਾ ਅਨਾਜ ਵੀ ਉਤਾਰਿਆ ਜਾ ਰਿਹਾ ਹੈ। ਨਵੇਂ ਸਾਲ ਦੇ 20 ਦਿਨ ਬੀਤ ਜਾਣ ਮਗਰੋਂ ਵੀ ਪੰਜਾਬ ਨੂੰ ਸੰਘਣੀ ਧੁੰਦ ਤੇ ਕੜਾਕੇ ਦੀ ਠੰਡ ਤੋਂ ਰਾਹਤ ਨਹੀਂ ਮਿਲ ਰਹੀ। ਸੋਮਵਾਰ ਸਵੇਰੇ ਕਈ ਜ਼ਿਲ੍ਹਿਆਂ ਵਿੱਚ ਧੁੰਦ ਛਾਈ ਰਹੀ। ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਸਵੇਰ ਵੇਲੇ ਵਿਜ਼ੀਬਿਲਟੀ 50 ਮੀਟਰ ਤੋਂ ਘੱਟ ਸੀ। ਮੌਸਮ ਵਿਭਾਗ ਨੇ ਪੰਜਾਬ ਵਿੱਚ ਧੁੰਦ ਅਤੇ ਸੀਤ ਲਹਿਰ ਨੂੰ ਲੈ ਕੇ ਇੱਕ ਵਾਰ ਫਿਰ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ। ਸੂਬੇ ਵਿੱਚ ਠੰਡੀਆਂ ਹਵਾਵਾਂ ਤੇ ਧੁੱਪ ਦੀ ਘਾਟ ਕਾਰਨ ਦਿਨ ਭਰ ਠੰਡ ਛਾਈ ਰਹੀ ਹੈ। 10 ਸ਼ਹਿਰਾਂ ਵਿੱਚ ਦਿਨ ਦਾ ਤਾਪਮਾਨ 10 ਡਿਗਰੀ ਸੈਲਸੀਅਸ ਵਿਚਕਾਰ ਰਿਹਾ ਹੈ। ਇਸ ਤੋਂ ਇਲਾਵਾ ਚੰਡੀਗੜ੍ਹ, ਅੰਮ੍ਰਿਤਸਰ, ਮੋਹਾਲੀ ਅਤੇ ਰੂਪਨਗਰ ਵਿੱਚ ਵੱਧ ਤੋਂ ਵੱਧ ਤਾਪਮਾਨ 9 ਡਿਗਰੀ ਦਰਜ ਕੀਤਾ ਗਿਆ ਹੈ, ਜਦੋਂ ਕਿ ਪਟਿਆਲਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ ਅਤੇ ਮੋਗਾ ਵਿੱਚ ਦਿਨ ਦਾ ਤਾਪਮਾਨ 10 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਵਿਰੋਧੀ ਧਿਰ ਦੇ ਨੇਤਾ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤਾਜ਼ਾ ਅਧਿਐਨ ਅਨੁਸਾਰ ਆਪ ਸਰਕਾਰ ਦੇ ਪਹਿਲੇ ਵਿੱਤੀ ਸਾਲ 2022-23 ਦੌਰਾਨ ਸੂਬੇ ਵਿੱਚ ਨਿਵੇਸ਼ ਵਿੱਚ 85% ਤੋਂ ਵੱਧ ਦੀ ਗਿਰਾਵਟ ਦਰਜ ਹੋਈ ਹੈ। ਪੰਜਾਬ ਵਿੱਚ ਭਾਜਪਾ ਨੂੰ ਹਰਾਉਣ ਲਈ ਕਾਂਗਰਸ ਤੇ ਆਪ ਦੇ ਗੱਠਜੋੜ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਪਾਰਟੀ ਹਾਈਕਮਾਂਡ ਦੇ ਫੈਸਲੇ ਨਾਲ ਸਹਿਮਤੀ ਪ੍ਰਗਟਾਉਂਦਿਆਂ ਕਿਹਾ ਕਿ ਸਾਰੇ ਕਾਂਗਰਸੀ ਵਰਕਰ ਇਸ ਮੁੱਦੇ ਤੇ ਆਪਣੀ ਪਾਰਟੀ ਨਾਲ ਚਟਾਨ ਵਾਂਗ ਖੜ੍ਹੇ ਹਨ। ਗੱਠਜੋੜ ਬਾਰੇ ਬਾਜਵਾ ਦੇ ਪਹਿਲੀ ਵਾਰ ਸੁਰ ਨਰਮ ਨਜ਼ਰ ਆ ਰਹੇ ਹਨ। ਇਸ ਤੋਂ ਪਹਿਲਾਂ ਉਹ ਗੱਠਜੋੜ ਦਾ ਡਟ ਕੇ ਵਿਰੋਧ ਕਰਦੇ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਵਿੱਚ ਭਾਜਪਾ ਦਾ ਕੋਈ ਵਜੂਦ ਨਹੀਂ ਹੈ। ਬਾਜਵਾ ਨੇ ਸਪਸ਼ਟ ਕੀਤਾ ਕਿ ਆਪ ਸਰਕਾਰ ਬਦਲੇ ਦੀ ਰਾਜਨੀਤੀ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਬਦਲੇ ਦੀ ਭਾਵਨਾ ਕਾਰਨ ਸਰਕਾਰ ਵੱਲੋਂ ਕਾਂਗਰਸੀ ਆਗੂਆਂ ਨੂੰ ਝੂਠੇ ਕੇਸ ਪਾ ਕੇ ਜੇਲ੍ਹ ਭੇਜਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਹਰ ਪੱਖ ਤੋਂ ਫੇਲ੍ਹ ਸਾਬਿਤ ਹੋਈ ਹੈ।
26 ਜਨਵਰੀ ਤੱਕ ਆਰਡਰ ਕਰ ਦਿੱਤੇ ਗਏ ਨੇ।
ਐਸਐਮਓਜ਼ ਨੂੰ, ਸੀਐਮਓਜ਼ ਨੂੰ, ਮੈਡੀਕਲ ਅਫਸਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ। 26 ਜਨਵਰੀ ਤੱਕ ਆਰਡਰ ਕਰ ਦਿਓ, ਜਿਹੜੀਆਂ ਜਿਹੜੀਆਂ ਦਵਾਈਆਂ ਜ਼ਿਆਦਾ ਤੁਸੀਂ ਲਿਖਦੇ ਹੋ, ਜਿਹੜੀ ਪਰਚੀ ਤੇ ਦਵਾਈ ਕਿਸੇ ਰਿਕਸ਼ੇ ਵਾਲੇ ਮਜ਼ਦੂਰ ਨੂੰ ਸਰਕਾਰੀ ਹਸਪਤਾਲ 'ਚ ਲਿਖਤੀ, ਕਿਸੇ ਮੇਰੇ ਬਾਪੂ ਨੂੰ ਲਿਖਤੀ, ਕਿਸੇ ਮੇਰੇ ਤਾਏ ਨੂੰ ਲਿਖਤੀ, ਕਿਸੇ ਮੇਰੀ ਮਾਂ ਨੂੰ ਬਿਮਾਰ ਨੂੰ ਲਿਖਤੀ ਪਰਚੀ ਤੇ ਦਵਾਈ, ਉਹ ਦਵਾਈ ਉਸੇ ਹਸਪਤਾਲ 'ਚੋਂ ਮਿਲੂਗੀ, ਉਹ ਬਾਹਰ ਨਹੀਂ ਜਾਊਗਾ ਦਵਾਈ ਖਰੀਦਣ। ਇਹ ਆਰਡਰ ਕਰ ਦਿੱਤੇ ਗਏ ਨੇ ਜੀ। ਇਹ ਆਰਡਰ ਕੌਣ ਕਰ ਸਕਦਾ ਹੈ? ਜਿਹਦੀ ਨੀਅਤ ਸੱਚੀ ਹੋਵੇ, ਜਿਹਦਾ ਕਿਸੇ ਹਸਪਤਾਲ 'ਚ ਪ੍ਰਾਈਵੇਟ 'ਚ ਹਿੱਸਾ ਨਾ ਹੋਵੇ, ਇਹ ਉਹੀ ਕਰ ਸਕਦਾ। ਕਿਉਂਕਿ ਪਤਾ ਲੱਗਿਆ, ਲੋਕਾਂ 'ਚੋਂ ਸ਼ਿਕਾਇਤਾਂ ਮਿਲਦੀਆਂ ਨੇ ਕਿ ਜੀ ਡਾਕਟਰ ਇਹੋ ਜਿਹੀਆਂ ਦਵਾਈਆਂ ਲਿਖ ਦਿੰਦੇ ਨੇ ਜਿਹੜੀਆਂ ਹਸਪਤਾਲ 'ਚੋਂ ਮਿਲਦੀਆਂ ਹੀ ਨਹੀਂ, ਬਾਹਰੋਂ ਲੈਣ ਜਾਂਦੇ ਹਾਂ ਜ਼ਮੀਨ ਗਹਿਣੇ ਹੋ ਜਾਂਦੀ ਹੈ ਬਾਹਰੋਂ ਜ਼ਮੀਨ ਜਿਹੜੀਆਂ ਦਵਾਈਆਂ ਖਰੀਦਣ ਵੇਲੇ। ਅਸੀਂ ਕਿਹਾ ਵੀ ਕਿਉਂ ਸਰਕਾਰ ਕਿਉਂ ਨਹੀਂ ਕਰਦੀ ਇਹ ਕੰਮ? ਸਰਕਾਰ ਕੋਲੇ ਬਜਟ ਹੈ, ਪੈਸੇ ਤੁਸੀਂ ਦਿੰਦੇ ਹੋ, ਰੈਵਨਿਊ ਤੁਸੀਂ ਦਿੰਦੇ ਹੋ, ਪੈਟਰੋਲ ਤੇ ਤੁਸੀਂ ਟੈਕਸ ਦਿੰਦੇ ਹੋ, ਡੀਜ਼ਲ ਤੇ ਤੁਸੀਂ ਟੈਕਸ ਦਿੰਦੇ ਹੋ, ਰਜਿਸਟਰੀ ਕਰਾਉਂਦੇ ਟੈਕਸ ਦਿੰਦੇ ਹੋ, ਸਾਡੇ ਕੋਲੇ ਆਉਂਦਾ ਪੈਸਾ, ਉਹ ਪੈਸਾ ਤੁਹਾਡੇ ਤੇ ਹੀ ਲਾਉਣਾ ਫਿਰ ਅਸੀਂ। ਤੇ ਉਹਨਾਂ ਨੂੰ ਕੀ ਪਤਾ ਹੈ ਜਿਹੜੇ ਕਰਾਉਂਦੇ ਹੀ ਅਮਰੀਕਾ ਤੋਂ ਇਲਾਜ, ਉਹਨਾਂ ਨੂੰ ਕੀ ਪਤਾ ਕਿ ਇੱਥੇ ਦੁੱਖ ਕੀ ਨੇ। ਤੇ ਪਿੰਡਾਂ ਦੇ ਲੋਕਾਂ ਚੋਂ ਗੱਲਾਂ ਜੋ ਆ ਰਹੀਆਂ ਨੇ, ਸ਼ਹਿਰਾਂ ਦੇ ਲੋਕਾਂ ਚੋਂ, ਦੁਕਾਨਦਾਰਾਂ ਚੋਂ, ਮਜ਼ਦੂਰਾਂ ਚੋਂ, ਵਪਾਰੀਆਂ ਚੋਂ ਗੱਲਾਂ ਜੋ ਆ ਰਹੀਆਂ ਨੇ, ਇਸ ਵਾਰ ਲੋਕ ਸਭਾ ਚੋਣਾਂ 'ਚ 13-0 ਹੋ ਰਿਹਾ ਜੀ ਆਮ ਆਦਮੀ ਪਾਰਟੀ ਦੇ ਪੱਖ 'ਚ, 13-0। ਔਰ ਇੱਕ ਹੋਰ ਕਹਿ ਦਿੰਨਾ, ਚਲੋ ਨਾਲ ਹੀ ਲੱਗਦੀ ਹੈ, 14-0। ਚੰਡੀਗੜ੍ਹ ਵੀ ਆ ਰਹੀ ਹੈ, 14-0। ਇਹਨਾਂ ਨੂੰ ਫੇਰ ਪਤਾ ਲੱਗੂਗਾ ਕੀ ਭਾਅ ਵਿਕਦੀ ਹੈ ਚਾਂਦੀ, ਇਹਨਾਂ ਨੂੰ ਫੇਰ ਪਤਾ ਲੱਗੂ ਕਿਹਨੂੰ ਮਲੰਗ ਕਹਿੰਦੇ ਹੋ ਤੁਸੀਂ। ਇਹਨਾਂ ਨੂੰ ਐਂ ਲੱਗਣ ਲੱਗ ਗਿਆ ਸਾਡੀ ਵਾਰੀ ਆਉਂਦੀ ਹੁੰਦੀ ਹੈ ਬਸ, ਹੁਣ ਸਾਡੀ ਆ ਗਈ, ਹੁਣ ਇਹ ਵਾਰੀਆਂ ਟੁੱਟ ਗਈਆਂ, ਤੁਸੀਂ ਤੋੜਤੀਆਂ, ਤੇ ਆਮ ਲੋਕਾਂ ਦੀਆਂ ਵਾਰੀਆਂ ਆ ਗਈਆਂ, ਹੁਣ ਝੱਲੇ ਨਹੀਂ ਜਾਂਦੇ।
ਬਹੁਤ ਲੰਬੇ ਅਰਸੇ ਤੋਂ ਕੋਠੇ ਆਲਾ ਸਿੰਘ, ਜਿਹਨੂੰ ਕਿ ਖੜਿਆਲ ਕੋਠੇ ਵੀ ਕਹਿੰਦੇ ਨੇ, ਇਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਸੀਗੀ। ਬਹੁਤ ਹੀ ਗਰੀਬ ਜਿਹੜੀ ਪਾਪੂਲੇਸ਼ਨ ਸੀ, ਗਰੀਬ ਲੋਕਾਂ ਦੇ ਇੱਥੇ ਘਰ ਸੀਗੇ, ਉਹਨਾਂ ਦੇ ਗੰਦੇ ਪਾਣੀ ਦੀ ਸਮੱਸਿਆ ਸੀ। ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ ਔਰ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਕਈ ਜਗ੍ਹਾ 'ਚ ਆਪਸ ਵਿੱਚ ਉਲਝ ਪੈਂਦੇ ਸੀ, ਲੜ ਪੈਂਦੇ ਸੀ। ਸੋ ਇਹਨਾਂ ਨਾਲ ਮੇਰੀ ਬਹੁਤ ਵੱਡੀ ਕਮਿਟਮੈਂਟ ਸੀ। ਜਦੋਂ ਸਰਕਾਰ ਬਣਨ ਤੋਂ ਬਾਅਦ ਪਹਿਲਾ ਕੰਮ ਹੋਇਆਗਾ ਕਿ ਅਸੀਂ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਪਿੰਡ ਨੂੰ ਦਿੱਤੀ ਆ ਔਰ ਪਿੰਡ ਨੇ ਜ਼ਮੀਨ ਖਰੀਦੀ ਆ। ਹੁਣ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸਦਾ ਲਈ ਜਿਹੜੀ ਆ ਹੱਲ ਹੋ ਗਈ। ਸੋ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਸਾਰਿਆਂ ਨੂੰ।
ਸਰ, ਜ਼ਿਆਦਾਤਰ ਦੇਖਿਆ ਸਰਕਾਰਾਂ ਖਰੀਦ ਕੇ ਨਹੀਂ ਦਿੰਦੀਆਂ ਜ਼ਮੀਨਾਂ, ਸ਼ਹਿਰ 'ਚ ਤਾਂ ਹੋ ਜਾਂਦਾ ਵੀ ਪਿੰਡ ਦੇ ਵਿੱਚ ਵੀ ਖੁਦ ਸਰਕਾਰ ਖਰੀਦਦੀ ਹੈ ਜ਼ਮੀਨ?
ਦੇਖੋ, ਇੱਥੇ ਸਰਕਾਰ ਕੋਲੇ ਜਿਹੜੀ ਪੰਚਾਇਤ ਆ, ਜਿਹੜੀ ਗ੍ਰਾਮ ਪੰਚਾਇਤ ਆ, ਉਹਨਾਂ ਕੋਲੇ ਆਪਣੀ ਕੋਈ ਜ਼ਮੀਨ ਨਹੀਂ ਸੀ। ਸੋ ਇਹਨਾਂ ਨੂੰ ਇਸ ਗੱਲ ਕਰਕੇ ਅਸੀਂ ਪ੍ਰਾਈਵੇਟ ਤੋਂ ਇੱਕ ਵਿਅਕਤੀ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਦਿੱਤੀ ਆ। ਮੈਂ ਉਸ ਵਿਅਕਤੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਉਹਨੇ ਬਹੁਤ ਹੀ ਘੱਟ ਰੇਟ ਦੇ ਉੱਤੇ ਜ਼ਮੀਨ ਦਿੱਤੀ ਆ। ਸੋ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹਨੇ ਜ਼ਮੀਨ ਦੇ ਦਿੱਤੀ, ਸੋ ਇਹ ਲਈ ਆ। ਹੁਣ ਇੱਥੇ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰੋਜੈਕਟ ਜਿਹੜਾ ਉਹ ਬੜੀ ਜਲਦੀ ਸ਼ੁਰੂ ਹੋ ਜਾਊਗਾ। ਸੋ ਬਹੁਤ ਵੱਡੀ ਰਾਹਤ ਜਿਹੜੀ ਇਸ ਪੰਚਾਇਤ ਨੂੰ, ਪਿੰਡ ਨੂੰ, ਪਿੰਡ ਨਿਵਾਸੀਆਂ ਨੂੰ ਜਿਹੜੀ ਮਿਲੀ ਆ।
ਵੀਰ ਜੀ, ਇਹ ਡਿਮਾਂਡ ਤਾਂ ਮੰਨ ਕੇ ਚੱਲੋ ਮੈਂ ਵੀ ਨਹੀਂ ਸੀ ਉਸ ਟਾਈਮ ਜੰਮਿਆ ਜਦੋਂ ਦੀ ਸਾਡੀ ਡਿਮਾਂਡ ਹੈ। ਇਹ 30-35 ਸਾਲ ਪੁਰਾਣੀ ਸਾਡੀ ਡਿਮਾਂਡ ਸੀ, ਬਹੁਤ ਵੱਡੀ ਸਮੱਸਿਆ ਸੀ, ਇਹਦਾ ਕੋਈ ਹੱਲ ਨਹੀਂ ਸੀ ਨਿਕਲਦੇ। ਬਹੁਤ ਸਰਕਾਰਾਂ ਆਈਆਂ ਨੇ, ਕੋਈ ਮਿੱਠੇ ਲਾਰੇ ਅੱਜ ਕੱਲ੍ਹ ਅੱਜ ਕੱਲ੍ਹ, ਕਿਸੇ ਨੇ ਨਹੀਂ ਕਰਿਆ। ਸਾਡੇ ਮਾਨਯੋਗ ਸਤਿਕਾਰਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦੇ ਧਿਆਨ 'ਚ ਮਸਲਾ ਲੈ ਲਿਆਂਦਾ ਤਾਂ ਇਹਨਾਂ ਨੇ ਉਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰਕੇ ਸਾਨੂੰ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਗ੍ਰਾਮ ਪੰਚਾਇਤ ਨੂੰ ਦਿੱਤੀ ਹੋਈ ਹੈ। ਜੋ ਸਾਡੀ ਗੰਦੇ ਪਾਣੀ ਦੀ ਸਮੱਸਿਆ ਸੀ, ਉਸ ਦਾ ਹੱਲ ਹੋ ਗਿਆ। ਅਸੀਂ ਸਦਾ ਲਈ ਸ਼ੁਕਰਗੁਜ਼ਾਰ ਹੋਵਾਂਗੇ ਪੰਜਾਬ ਸਰਕਾਰ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਵਿੱਚੋਂ। ਅੱਜ ਆਏ ਨੇ, ਉਸ ਕੰਮ ਦੇ ਆਰੰਭ ਲਈ ਇਹਨਾਂ ਨੇ ਉਹ ਕੰਮ ਆਰੰਭ ਕਰਿਆ ਤੇ ਪਿੰਡ ਨੂੰ 25 ਲੱਖ ਰੁਪਏ ਦੀ ਗ੍ਰਾਂਟ ਵੀ ਦੇ ਕੇ ਗਏ ਨੇ। ਤੇ ਅਸੀਂ ਨਗਰ ਨਿਵਾਸੀ ਤੇ ਪੂਰਾ ਪਿੰਡ ਵਾਸੀ ਅਸੀਂ ਤਹਿ ਦਿਲੋਂ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ ਜੀ।
ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ, ਦੇ ਦੀ ਅੰਦਰ ਭਾਊ। ਤੇ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਜਿੱਦਣ ਪੈ ਗਿਆ ਨਾ, ਲੱਭਣਾ ਨਹੀਂ ਤੂੰ। ਤੂੰ ਇੱਕ ਵਾਰੀ ਛੱਡ, ਤੂੰ ਇੱਕ ਵਾਰੀ ਛੱਡ, ਮੈਨੂੰ ਇੱਕ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਦੂਜੀ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਮਗਰ ਜਿੱਦਣ ਮੇਰਾ ਹੱਥ ਪੈ ਗਿਆ ਨਾ, ਚੀਕਾਂ ਛੱਡ, ਇਹਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ। ਚੀਕਾਂ ਤਾਂ ਇਹਦੇ ਨਾਲ ਦਿਆਂ ਦੀ ਨਿਕਲਣਗੀਆਂ ਕਟਾਰੂ ਚੱਕ ਕਰਕੇ ਦੀਆਂ। ਉਹੋ ਜੇ ਤੁਸੀਂ ਵਜ਼ੀਰ ਬਣਾ ਛੱਡੇ। ਇੱਕ ਹੋਰ ਦੀ ਵੀਡੀਓ ਮੇਰੇ ਕੋਲ ਆਈ ਹੈ, ਵੇਖੋ ਬੇਸ਼ਰਮ ਏਡੇ ਕੁ ਨੇ। bhagwant mann ਨੇ ਵੀਡੀਓ ਵੇਖ ਲਈ, ਵੇਖ ਲਈ ਹੈ ਮੈਂ ਤੁਹਾਨੂੰ ਕਹਿੰਦਾ, ਮਗਰ ਇਹਨੂੰ ਸ਼ਰਮ ਨਾ ਆਈ ਕਿ ਉਹ ਜੇ ਮਿਨਿਸਟਰ ਨੂੰ ਬਰਖਾਸਤ ਕਰ ਦੇਵੇ। ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵੀ ਬੱਚੇ ਨੇ, ਉਹਦੇ ਵੀ ਪਰਿਵਾਰ 'ਚ ਧੀ ਪੁੱਤ ਨੇ। ਮੈਂ ਬੜੀਆਂ ਦੁਹਾਈਆਂ ਦੇਤੀਆਂ, ਮੈਂ ਬਾਬਾ ਉਹਨੂੰ ਲਾ ਦਿਓ ਗਲੋਂ, ਢਕੀ ਰਵੇ, ਇਹ ਜਿਹਾ ਵਜ਼ੀਰ ਨਹੀਂ ਚਾਹੀਦਾ। ਮਗਰ ਮੈਨੂੰ ਹੁਣ ਸਮਝ ਆਈ, ਇਹ ਜੇ ਬੇਸ਼ਰਮਾਂ ਨਾਲ ਵਾਹ ਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ, ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ, ਇਹ ਬੇਸ਼ਰਮਾਂ ਨੇ ਹਟਣਾ ਨਹੀਂ। ਇਹ ਜੇ ਲੋਕ ਨੇ, ਮਤਲਬ ਕਮਾਲ ਹੋ ਗਈ ਜੀ। ਉੱਤੋਂ ਤੁਸੀਂ ਕਰੋ ਚੋਰੀ, ਉੱਤੋਂ ਸੀਨਾ ਚੋਰੀ, ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ 'ਚ। ਇਸ ਲਈ ਪੰਜਾਬ ਨੂੰ ਜੇ ਬਚਾਉਣਾ, ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ, ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ 'ਚੋਂ ਤੁਸੀਂ ਇਹ ਮੁਕਤੀ ਦਿਵਾਉਣੀ ਹੈ, ਤੁਸੀਂ ਆਹ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ।
ਗੁਰਪੁਰਬ ਦੇ ਦਿਨ ਹੋਣ, ਅਕਾਲ ਬੁੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ, ਅੰਮ੍ਰਿਤ ਵੇਲੇ ਦਾ ਸਮਾਂ ਹੋਵੇ, ਪ੍ਰਭਾਤ ਫੇਰੀਆਂ ਨਿਕਲਦੀਆਂ ਹੋਣ, ਕੀ ਇਸ ਬਦਲਾਅ ਨੂੰ ਵੋਟਾਂ ਪਾਈਆਂ ਸਨ ਕਿ ਉੱਥੇ ਜਾ ਕੇ 500 ਫਾਇਰ ਕਰਨ? ਸਿਰਫ ਇਸ ਲਈ ਕਿਉਂਕਿ ਜਿਸ ਧਿਰ ਨੂੰ ਉੱਥੇ ਕਾਬਜ ਕਰਨਾ ਸੀ, ਮੈਨੂੰ ਬਾਬਿਆਂ ਨਾਲ ਕੋਈ ਨਹੀਂ, ਚਾਹੇ ਬਾਬੇ ਬਲਬੀਰ ਹੋਣ, ਚਾਹੇ ਬਾਬਾ ਮਾਨ ਸਿੰਘ ਹੋਣ, ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ, ਨਿਹੱਤਿਆਂ ਤੇ ਫੈਰ ਕਰਨ ਦੀ ਇਜਾਜ਼ਤ ਨਹੀਂ ਹੈ। ਸਾਧ ਸੰਗਤ ਜੀ, ਜਿੰਨਾ ਫੈਰ ਉੱਥੇ ਹੋਇਆ, ਜੇ ਉਹ ਅਖੰਡ ਪਾਠ ਸਾਹਿਬ ਖੰਡਿਤ ਹੋਏ, ਜੋ ਹਾਲਾਤ ਉੱਥੇ ਪੈਦਾ ਕੀਤੇ, ਸਿਰਫ ਇਸ ਲਈ ਕਿਉਂਕਿ bhagwant mann ਨੇ ਆਪਦੀ ਭੈਣ ਜਿੱਥੇ ਪੜ੍ਹਾਉਂਦੀ ਸੀ ਉਹਦੀ ਗੱਲ ਪੁਗਾਉਣੀ ਸੀ। ਸਾਧ ਸੰਗਤ ਜੀ, ਇਹ ਹਾਲਾਤ ਪੰਜਾਬ ਦੇ ਬਣ ਗਏ। ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ, ਸੁਚੇਤ ਹੋਣਾ ਪੈਣਾ। ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ, ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਭਰਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ, ਪੰਜ ਪੰਜ ਗਨਮੈਨ, ਜਿੰਨੀਆਂ ਪੋਸਟਾਂ ਨੇ ਵੱਡੀਆਂ ਸਾਰਿਆਂ ਤੇ ਕਾਬਜ ਦਿੱਲੀ ਵਾਲੇ ਕਰਾਤੇ ਆ। ਜਿਹੜਾ ਪੰਜਾਬ ਖੁਦ ਮੁਖਤਿਆਰੀ, ਬਾਰਡਰ ਤੇ ਤੁਸੀਂ ਲੜੋ, ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ, ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ, ਕੀ ਇਹ ਬਰਦਾਸ਼ਤ ਹੈ? ਬਰਦਾਸ਼ਤ ਹੈ ਜੀ? ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜਾਓ, ਮਗਰ ਗਾਂਹ ਇਹਨਾਂ ਦੀਆਂ ਚੀਕਾਂ ਜੇ ਕਢਾਉਣੀਆਂ ਤੇ ਘਰੀ ਜਕਾਰਾ ਛੱਡ ਦਿਓ, ਜੇ ਝਾੜੂ ਦੀ ਚੀਕਾਂ ਕਢਾਉਣੀਆਂ।
ਨਵਜੋਤ ਸਿੱਧੂ ਨੇ ਪਾਇਆ ਕੰਮ ਤੋਂ ਤੁਹਾਡਾ ਕੀ?
ਦੇਖੋ, ਅਨਪੜ੍ਹ ਬੰਦੇ ਦਾ ਕੁਛ ਮਰਜ਼ੀ ਕਹੀ ਜਾਓ, ਕੋਈ ਫਾਇਦਾ ਨਹੀਂ ਹੈ। ਜਿਹਨੂੰ ਇਹੀ ਨਹੀਂ ਪਤਾ ਹਲਕਾ ਕਿਹੜਾ, ਨਾਲੇ ਇਹੀ ਨਹੀਂ ਪਤਾ ਪਹਿਲਾਂ ਜਾ ਕੇ ਦੇਖੇ ਵੀ ਉਹਨਾਂ ਨੇ ਰਾਇਲਟੀ ਭਰੀ ਹੋਏ 9 ਲੱਖ ਰੁਪਈਆ। ਬਾਕੀ ਜੇ ਕੋਈ ਗਲਤ ਕੰਮ ਕਰਦਾ, ਕੋਈ ਬਖਸ਼ਣੀ ਨਹੀਂ, ਚਾਹੇ ਮੇਰਾ ਆਪਦਾ ਚਾਹੇ ਕੋਈ ਬੇਗਾਨਾ। ਇਹ ਤਾਂ ਜਦੋਂ ਇਹਨਾਂ ਦੀ ਬੀਬਾ ਦੇ ਖਿਲਾਫ ਪਰਚਾ ਹੋਇਆ ਸੀ, ਉਦੋਂ ਤਾਂ ਕੁਛ ਮੂੰਹ ਚੋਂ ਇਹਨਾਂ ਦੇ ਦੋ ਅੱਖਰ ਫੁੱਟੇ ਨਹੀਂ ਹਨ। ਉਦੋਂ ਕਿੱਥੇ ਸੁੱਤਾ ਪਿਆ ਸੀ? ਜਦੋਂ ਬੀਬਾ ਜੀ ਦੇ ਪਰਚਾ ਹੋਇਆ, ਜਿਨ੍ਹਾਂ ਨੇ ਨਜਾਇਜ਼ ਤਰੀਕੇ ਨਾਲ ਜਿਹੜੇ 248 ਦੇ ਕਰੀਬ ਜਿਹੜੇ ਡਾਕਟਰ ਰੱਖੇ ਸੀ, ਉਦੋਂ ਨਹੀਂ ਮੂੰਹ ਫੁੱਟਿਆ ਇਹਨਾਂ ਦਾ। ਜਦੋਂ ਕੋਠੀ ਦੱਬੀ ਤੀ, ਉਦੋਂ ਨਹੀਂ ਮੂੰਹ ਚੋਂ ਕੋਈ ਸ਼ਬਦ ਨਿਕਲੇ। ਪਾਲੇ ਕਿਹਨੇ ਟਿੱਪਰ ਪਾਲੇ? ਮੈਂ ਦਾਅਵਾ ਕਰਦਾ, ਜੇ ਕਿਸੇ ਵੀ ਐਮਐਲਏ ਨੇ ਟਿੱਪਰ ਪਾਏ ਹੁਣ, ਇਸ ਚੀਜ਼ ਦਾ ਮੈਂ ਸੰਨਿਆਸ ਲੈ ਲੂੰਗਾ ਪੋਲਿਟਿਕਸ ਦੇ ਵਿੱਚੋਂ। ਉਹੀ ਬਿਨਾਂ ਗਲਮਲ ਤੋਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ। ਹੁਣ ਹੱਥ ਪਲਾਹੇ ਮਾਰਦਾ ਫਿਰਦਾ, ਹੱਥ ਪਲਾਹੇ ਇਦਾਂ ਕੁਝ ਨਹੀਂ ਲੱਗਣਾ। ਲੋਕ ਸਭ ਕੁਝ ਜਾਣਦੇ ਨੇ। ਜਿੱਦਾਂ ਉਹ ਕਹਿੰਦਾ ਪਬਲਿਕ ਸਭ ਜਾਣਦੀ ਹੈ, ਪਬਲਿਕ ਸਭ ਕੁਝ ਜਾਣਦੀ ਹੈ। ਜ਼ਿਆਦਾ ਬੋਲੇ ਤਾਂ ਕੁਝ ਨਹੀਂ ਨਿਕਲਣ ਵਾਲਾ, ਨਾ ਕੁਝ ਕੱਢਣਾ। ਇਹਨਾਂ ਲੋਕਾਂ ਦੀਆਂ ਪੱਟੀਆਂ ਹੋਈਆਂ ਖੱਡਾਂ ਹਜੇ ਤੱਕ ਅਸੀਂ ਭਰਦੇ ਫਿਰਦੇ ਹਾਂ, ਜਿਹੜੀਆਂ ਇਹਨਾਂ ਨੇ ਖੱਡਾਂ ਪੱਟੀਆਂ ਤੀਆਂ। ਮਾਈਨਿੰਗ ਅਸੀਂ ਹਜੇ ਤਾਂ ਸਾਨੂੰ ਬਹੁਤੇ ਤੇ ਕਲੀਅਰੈਂਸ ਨਹੀਂ ਮਿਲ ਰਹੀ। ਅਸੀਂ ਮਾਈਨਿੰਗ ਕਿੱਥੇ ਕਰਤੀ? ਮਾਈਨਿੰਗ ਇਹ ਕਰਦੇ ਰਹੇ ਨੇ। ਕਿਹੜੇ ਹਲਕੇ 'ਚ ਮਾਈਨਿੰਗ ਨਹੀਂ ਕੀਤੀ ਇਹਨਾਂ ਨੇ? ਇੱਥੇ ਕੋਈ ਸਾਬਤ ਕਰਦੇ ਕਿਸੇ ਤੋਂ ਕੋਈ ਰੁਪਈਆ ਦਾ ਰਵਾਦਾਰ ਹੋਈ ਇੱਥੇ, ਕਿਸੇ ਤੋਂ ਕੋਈ ਮਿੱਟੀ ਦਾ ਟਰੱਕ ਪਟਾ ਦਈਏ ਜਾਂ ਕੋਈ ਹੋਰ ਕਰਦੇ। ਮੈਂ ਅਗਲੇ ਆਹ ਪਾਣੀ ਭਰਨ ਨੂੰ ਤਿਆਰ ਆ ਜੋ ਕੋਈ ਏਦਾਂ ਸਾਬਤ ਕਰ ਦੇ। ਇਹਨਾਂ ਨੇ ਮਹੀਨੇ ਇਹਨਾਂ ਨੇ ਚਲਾਏ, ਸਾਰਾ ਕੁਝ ਇਹਨਾਂ ਦਾ ਕੀਤਾ ਹੋਇਆ। ਅੱਜ ਇਹ ਕਰਦੇ ਫਿਰਦੇ ਨੇ ਏਦਾਂ ਹੋ ਗਈ, ਮਾਈਨਿੰਗ ਹੋ ਗਈ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ। ਇਹਨਾਂ ਨੇ ਕੀ ਕੁਛ ਨਹੀਂ ਕੀਤਾ? ਇਹਨਾਂ ਨੇ ਜੋ ਕੁਛ ਕੀਤਾ, ਜਦੋਂ ਬਿਜਲੀ ਮੰਤਰੀ ਸੀ ਉਦੋਂ ਤਾਂ ਕੋਈ ਸੁਆਹ ਉੜੀ ਨਹੀਂ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ 1100 ਕਰੋੜ ਦਾ ਜਿਹੜਾ ਥਰਮਲ ਪਲਾਂਟ ਵੀ ਲੈ ਲਿਆ। ਕੱਲਾ ਬਾਹਰ ਹਵਾ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ। ਹਕੀਕਤ ਦੇ ਵਿੱਚ ਜ਼ਮੀਨ ਤੇ ਆ ਕੇ ਦੇਖਣ ਵੀ ਕੀ ਆ ਕੀ ਨਹੀਂ ਆ। ਉਹਦੇ ਬਾਰੇ ਵੀ ਕਿ ਦੋ ਸ਼ਬਦ ਬੋਲ ਦੇਣ ਜਿਨ੍ਹਾਂ ਨੇ ਆਪਣਾ ਜਿਨ੍ਹਾਂ ਤੇ ਪਰਚਾ ਹੋਇਆ ਹੋਇਆ ਰਜਿੰਦਰ ਦੀ ਮਿਸਿਸ ਤੇ, ਉਹਦੇ ਕੋਈ ਦੋ ਸ਼ਬਦ ਬੋਲ ਦੇਣ, ਉਦੋਂ ਮੂੰਹ ਸੁਣਤਾ ਜਾਂਦਾ ਇਹਨਾਂ ਦਾ। ਜੇ ਕੋਈ ਤੁਸੀਂ ਪੁੱਠਾ ਸਿੱਧਾ ਕਰਿਆ ਤੁਹਾਡੇ ਤੇ ਵੀ, ਜੇ ਮੇਰੇ ਤੇ ਆ ਮੇਰੇ ਤੇ ਵੀ, ਕੋਈ ਨਹੀਂ ਬਖਸ਼ਿਆ ਜਾਂਦਾ।